ਜੀ ਬੈਟਰੀ ਪਵਾਈ ਜੀ ਦੋ ਕੁ ਦਿਨ ਪਹਿਲਾਂ ਨਵੀਂ, ਤੇ ਆਉਂਦੇ ਪਏ ਸੀ ਜੀ ਰੋਡ ਤੋਂ, ਤੇ ਯਕਦਮ ਹੀ ਜਿੱਦਾਂ ਅੱਗੋਂ ਧੂੰਆਂ ਨਿਕਲਿਆ ਤੇ ਛਾਵੇਂ ਆ ਕੇ ਲਾਤੀ। ਇੱਥੇ ਦੋ ਕੁ ਦਿਨ ਆ ਭਾਜੀ ਸੀਗੇ, ਦੋ ਜਣੇ ਸੀਗੇ, ਇਹਨਾਂ ਨੇ ਆ ਕੇ ਮਿੱਟੀ ਮੁੱਟੀ ਪਾਈ, ਪਾਣੀ ਪਾਇਆ, ਬੁੱਝੀ ਨਹੀਂ ਜੀ ਅੱਗ। ਉਸ ਤੋਂ ਬਾਅਦ ਬੈਟਰੀ ਨੂੰ ਅੱਗ ਪੈ ਗਈ, ਮੁੜ ਕੇ ਸਾਰੀ ਗੱਡੀ ਨੂੰ ਅੱਗ ਪੈ ਗਈ।
ਕੀ ਗੱਲ ਹੋਈ, ਕਿੱਦਾਂ ਅੱਗ ਲੱਗੀ?
ਜੀ ਬੈਟਰੀ ਪਵਾਈ ਜੀ ਦੋ ਕੁ ਦਿਨ ਪਹਿਲਾਂ ਨਵੀਂ, ਤੇ ਆਉਂਦੇ ਪਏ ਸੀ ਜੀ ਰੋਡ ਤੋਂ, ਤੇ ਯਕਦਮ ਹੀ ਜਿੱਦਾਂ ਅੱਗੋਂ ਧੂੰਆਂ ਨਿਕਲਿਆ ਤੇ ਛਾਵੇਂ ਆ ਕੇ ਲਾਤੀ। ਇੱਥੇ ਦੋ ਕੁ ਦਿਨ ਆ ਭਾਜੀ ਸੀਗੇ, ਦੋ ਜਣੇ ਸੀਗੇ, ਇਹਨਾਂ ਨੇ ਆ ਕੇ ਮਿੱਟੀ ਮੁੱਟੀ ਪਾਈ, ਪਾਣੀ ਪਾਇਆ, ਬੁੱਝੀ ਨਹੀਂ ਜੀ ਅੱਗ। ਉਸ ਤੋਂ ਬਾਅਦ ਬੈਟਰੀ ਨੂੰ ਅੱਗ ਪੈ ਗਈ, ਮੁੜ ਕੇ ਸਾਰੀ ਗੱਡੀ ਨੂੰ ਅੱਗ ਪੈ ਗਈ।
ਤੁਹਾਡੇ ਕਿਤੇ ਸੱਟ ਚੋਟ ਤਾਂ ਨਹੀਂ?
ਨਹੀਂ ਨਹੀਂ, ਠੀਕ ਹੈ ਜੀ। ਆਪਣਾ ਪਿੰਡ ਜੀ ਚੋਹਾਣਾ, ਚੋਹਾਣਾ।
ਇਹਦੇ ਵਿੱਚ ਇਹ ਵੀ ਇੱਕ ਹੋਰ ਅਮ, ਭਰੋਸੇਯੋਗ ਸੂਤਰਾਂ ਤੋਂ ਵੀ ਪਤਾ ਲੱਗਾ ਵੀ ਬੈਟਰੀ ਦੀ ਜਿਹੜੀ ਹੈ ਚੇਂਜ ਅਪ ਕੱਲ ਕਿਸੇ ਮਿਸਤਰੀ ਨੇ ਕੀਤੀ ਹੈ। ਕੋਈ ਇਹ ਦੱਸ ਰਿਹਾ ਮੁੰਡਾ ਆਪ ਜਿਹੜਾ ਗੱਡੀ ਦਾ ਓਨਰ ਹੈ ਵੀ ਅਹ, ਉਹ ਗੱਡੀ ਦੇ ਸਾਈਜ਼, ਬੈਟਰੀ ਦੇ ਸਾਈਜ਼ ਤੋਂ ਵੱਡੀ ਬੈਟਰੀ ਪਾਈ ਥੋੜੀ ਜੀ, ਤੇ ਡਰਾਈਵਿੰਗ ਕਰਦਿਆਂ ਕਰਦਿਆਂ ਗੱਡੀ ਦੀ ਝਟਕੇ ਦੋ ਕੁ ਲੈ ਕੇ ਇਹ ਮੁੰਡੇ ਨੇ ਯਕਦਮ ਗੱਡੀ ਖੋਲ ਕੇ ਵਿੱਚ ਬੰਦ ਕਰਨ ਦੀ ਫਾਇਰ ਰੋਕੋ ਜਿਹੜਾ ਉਹਨਾਂ ਦੇ ਕੋਲ ਹੁੰਦਾ ਅਹ, ਸਿਲੰਡਰ ਹੁੰਦਾ, ਉਹਦੇ ਨਾਲ ਕਾਫੀ ਕੋਸ਼ਿਸ਼ ਕੀਤੀ ਪਰ ਗੱਡੀ ਨੂੰ ਅੱਗ ਇੱਕਦਮ ਫੜ ਗਈ ਤੇ ਇਹ ਹਾਦਸਾ ਹੋ ਗਿਆ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਗੱਡੀ ਤਕਰੀਬਨ ਅਹ, ਅੱਸੀ ਪਰਸੈਂਟ ਸੜ ਚੁੱਕੀ ਹੈ।
ਹਾਂਜੀ, ਫਾਇਰ ਸਟੇਸ਼ਨ ਦਸੂਹਾ ਤੋਂ ਬੋਲ ਰਹੇ ਜੀ। ਸਾਨੂੰ ਥੋੜ੍ਹੇ ਟਾਈਮ ਪਹਿਲਾਂ ਕਾਲ ਆਈ ਹੈ ਕਿ ਵਿਰਾਟ ਕਿੰਗ ਲੱਗੇ ਇੱਕ ਗੱਡੀ ਨੂੰ ਅੱਗ ਲੱਗੀ ਹੋਈ ਹੈ ਤੇ ਬਚਾਅ ਲਈ ਤੁਰੰਤ ਪਹੁੰਚਿਆ ਜਾਵੇ। ਅਸੀਂ ਬਚਾਅ ਲਈ ਪਹੁੰਚ ਗਏ ਹਾਂ ਤੇ ਅੱਗ ਬੁਝ ਕੇ ਬੁਝਾ ਦਿੱਤੀ ਗਈ ਹੈ ਤੇ ਕੋਈ ਨੁਕਸਾਨ ਹੈ ਨਹੀਂ ਤੇ ਗੱਡੀ ਦਾ ਗੱਡੀ ਸਾਰੀ ਸੜ ਗਈ ਹੈ ਤੇ ਬਾਕੀ ਚਲੋ ਅੱਗੇ ਦੇਖਦੇ ਹਾਂ ਕੀ ਬਣਦਾ ਹੋਰ।
ਆਸ਼ਿਕਾ ਆਸ਼ਿਕਾ ਨਹੀਂ ਬੈਠੇ ਸੀਗੇ।
ਇਹਦੇ ਵਿੱਚ ਇਹ ਵੀ ਇੱਕ ਹੋਰ ਅਮ, ਭਰੋਸੇਯੋਗ ਸੂਤਰਾਂ ਤੋਂ ਵੀ ਪਤਾ ਲੱਗਾ ਵੀ ਬੈਟਰੀ ਦੀ ਜਿਹੜੀ ਹੈ ਚੇਂਜ ਅਪ ਕੱਲ ਕਿਸੇ ਮਿਸਤਰੀ ਨੇ ਕੀਤੀ ਹੈ। ਕੋਈ ਇਹ ਦੱਸ ਰਿਹਾ ਮੁੰਡਾ ਆਪ ਜਿਹੜਾ ਗੱਡੀ ਦਾ ਓਨਰ ਹੈ ਵੀ ਅਹ, ਉਹ ਗੱਡੀ ਦੇ ਸਾਈਜ਼, ਬੈਟਰੀ ਦੇ ਸਾਈਜ਼ ਤੋਂ ਵੱਡੀ ਬੈਟਰੀ ਪਾਈ ਥੋੜੀ ਜੀ, ਤੇ ਡਰਾਈਵਿੰਗ ਕਰਦਿਆਂ ਕਰਦਿਆਂ ਗੱਡੀ ਦੀ ਝਟਕੇ ਦੋ ਕੁ ਲੈ ਕੇ ਇਹ ਮੁੰਡੇ ਨੇ ਯਕਦਮ ਗੱਡੀ ਖੋਲ ਕੇ ਵਿੱਚ ਬੰਦ ਕਰਨ ਦੀ ਫਾਇਰ ਰੋਕੋ ਜਿਹੜਾ ਉਹਨਾਂ ਦੇ ਕੋਲ ਹੁੰਦਾ ਅਹ, ਸਿਲੰਡਰ ਹੁੰਦਾ, ਉਹਦੇ ਨਾਲ ਕਾਫੀ ਕੋਸ਼ਿਸ਼ ਕੀਤੀ ਪਰ ਗੱਡੀ ਨੂੰ ਅੱਗ ਇੱਕਦਮ ਫੜ ਗਈ ਤੇ ਇਹ ਹਾਦਸਾ ਹੋ ਗਿਆ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਗੱਡੀ ਤਕਰੀਬਨ ਅਹ, ਅੱਸੀ ਪਰਸੈਂਟ ਸੜ ਚੁੱਕੀ ਹੈ।